ਜਿਹੜੇ ਡਰੋਨ ਹੈ, ਹਰੇਕ ਸਬ ਡਿਵੀਜ਼ਨ ਵਿੱਚ ਡਰੋਨ ਦਿੱਤੇ ਗਏ ਨੇ ਤਾਂ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਸਰਵੇਲੈਂਸ ਰੱਖ ਕੇ ਜਿਹੜੇ ਬੰਦੇ ਡਰੋਨ ਨਾਲ ਕੋਈ, ਅ, ਗੁੱਡੀ ਉਡਾਉਂਦੇ ਨੇ ਜਾਂ ਕੋਈ ਵੇਚਦੇ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਇਸ ਚੀਜ਼ ਤੋਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਕੋਈ ਭੇਦਭਾਵ ਨਹੀਂ, ਚਾਹੇ ਪੁਲਿਸ ਹੋਵੇ, ਚਾਹੇ ਕੋਈ ਰੈਵਨਿਊ ਵਾਲਾ ਹੋਵੇ, ਚਾਹੇ ਕੋਈ ਵੀ ਹੋਵੇ।
ਲੱਗਦਾ ਨਹੀਂ ਹੈ ਲੋਕੀ ਆਮ ਵੀ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ ਨੌਜਵਾਨਾਂ ਨੂੰ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਵੀ ਘੇਰੇ 'ਚ ਲਿਆ ਜਾ ਰਿਹਾ ਇਸ ਮੁੱਦੇ ਦੇ ਉੱਪਰ।
ਦੇਖੋ ਜੀ, ਲੋਗੋਂ ਦਾ ਕੰਮ ਹੈ ਕਹਿਣਾ, ਸਾਡਾ ਕੰਮ ਹੈ ਕਰਨਾ ਕੰਮ। ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਸਾਡਾ ਪਤਾ, ਸਾਨੂੰ ਸਾਡੀ ਅੰਤਰਾਤਮਾ ਦਾ ਪਤਾ ਹੈ ਕਿ ਅਸੀਂ ਕਿੱਥੇ ਗਲਤ ਹੈ, ਕਿੱਥੇ ਸਹੀ ਹੈ।
ਚਾਈਨਾ ਡੋਰ ਨਾਲ ਗੁੱਡੀਆਂ ਉਡਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਤੁਸੀਂ ਉਡਾਓਗੇ ਚਾਈਨਾ ਡੋਰ ਨਾਲ ਗੁੱਡੀ ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਪੁਲਿਸ ਵੀ ਜਿਹੜੀ ਹੈ ਕਿਸ ਤਰੀਕੇ ਨਾਲ ਜਿਹੜਾ ਡਰੋਨ ਉਡਾ ਕੇ ਹੁਣ ਕਾਰਵਾਈ ਕਰਨ ਲਈ ਮਜਬੂਰ ਹੋਈ ਹੈ, ਕਿਉਂਕਿ ਆਪਾਂ ਰੋਜ਼ ਦੇਖ ਰਹੇ ਹਾਂ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਨੇ। ਜਿਹੜੀ ਚਾਈਨਾ ਡੋਰ ਹੈ, ਖੂਨੀ ਡੋਰ ਹੈ, ਜਦੋਂ ਉੜਦੀ ਅਸਮਾਨ ਦੇ ਵਿੱਚ ਤਾਰਾਂ ਨਾਲ ਲਮਕਦੀ ਹੈ ਤੇ ਆਮ ਲੋਕਾਂ ਦੇ ਆਵਾਜਾਈ ਕਰਦਿਆਂ ਗਲੇ ਤੇ ਇਸ ਕਦਰ ਫਿਰਦੀ ਹੈ ਕਿ ਕਈ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਗਵਾਉਣਾ ਪੈਂਦਾ। ਲੇਕਿਨ ਉਹਨਾਂ ਨੂੰ ਪੰਜਾਬ ਪੁਲਿਸ ਵੀ ਜਿਹੜੀ ਐਕਸ਼ਨ ਦੇ ਵਿੱਚ ਹੈ, ਲਗਾਤਾਰ ਤੁਸੀਂ ਦੇਖ ਸਕਦੇ ਹੋ ਡਰੋਨ ਰਾਹੀਂ ਕਾਰਵਾਈ ਵੀ ਕੀਤੀ ਜਾ ਰਹੀ ਹੈ। ਜ਼ਰੂਰ ਜਦੋਂ ਡਰੋਨ ਉੜਦਾ ਦੇਖ ਕੇ ਅਸਮਾਨ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਘਰਾਂ ਵਿੱਚ ਭੱਜ ਰਹੇ ਨੇ, ਲੇਕਿਨ ਸਮਝਣ ਦੀ ਲੋੜ ਹੈ ਕਿ ਇਹ ਆਮ ਲੋਕਾਂ ਦੀ ਸੁਰੱਖਿਆ ਲਈ, ਉਹਨਾਂ ਦੇ ਪਰਿਵਾਰ ਮੈਂਬਰਾਂ ਦੀ ਸੁਰੱਖਿਆ ਲਈ ਕੀਤਾ ਜਾਂਦਾ। ਸਾਡੇ ਨਾਲ ਇਸ ਵਕਤ ਡੀਐਸਪੀ ਪ੍ਰਵੇਸ਼ ਚੋਪੜਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰੀਕੇ ਨਾਲ ਕਾਰਵਾਈ ਚੱਲ ਰਹੀ ਹੈ ਸਾਰੀ? ਬੀਤੇ ਦਿਨ ਅਸੀਂ ਅੰਮ੍ਰਿਤਸਰ ਚੋਂ ਮਾਮਲੇ ਦੇਖੇ, ਪੂਰੇ ਪੰਜਾਬ ਭਰ ਦੇ ਵਿੱਚ ਧੜੱਲੇ ਨਾਲ ਚਾਈਨਾ ਡੋਰ ਵਿਕੀ ਵੀ ਰਹੀ ਹੈ, ਲੋਕ ਵਰਤ ਵੀ ਰਹੇ ਨੇ। ਪੁਲਿਸ ਕਾਰਵਾਈ ਜ਼ਰੂਰ ਕਰ ਰਹੀ ਹੈ, ਲੇਕਿਨ ਸੁਚੇਤ ਹੋਣ ਦੀ ਵੀ ਲੱਗਦਾ ਲੋੜ ਹੈਗੀ ਹੈ ਲੋਕਾਂ ਨੂੰ।
ਲੋਕਾਂ ਨੂੰ ਸੁਚੇਤ ਹੋਣ ਦੀ ਬ- ਬਿਲਕੁਲ ਲੋੜ ਹੈ ਜੀ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਹਾਦਸਾ ਕਿਸੇ ਨਾਲ ਵੀ ਵਾਪਰ ਸਕਦਾ। ਇਹ ਚਾਈਨਾ ਡੋਰ ਜਿਹੜੀ ਖੂਨੀ ਡੋਰ ਹੈ, ਇਹ ਕਿਸੇ ਦਾ ਨਾਂ ਲਿਖ ਕੇ ਵਗੈਰਾ ਨਹੀਂ ਆਉਂਦੀ, ਇਹ ਕਿਸੇ ਦੇ ਘਰ 'ਚ ਵੀ ਆ ਸਕਦੀ। ਜਿਹੜਾ ਬੰਦਾ ਯੂਜ਼ ਕਰਦਾ ਉਹਦਾ ਇੱਕ ਪਰਿਵਾਰਕ ਮੈਂਬਰ ਉਹ ਵੀ ਇਹਦੀ ਚਪੇਟ 'ਚ ਆ ਸਕਦਾ। ਸੋ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਮੈਂ ਰਿਕੁਐਸਟ ਵੀ ਕਰਦਾ, ਪਹਿਲਾਂ ਹੱਥ ਵੀ ਜੋੜੇ ਸੀਗੇ, ਅੱਜ ਮੈਂ ਚੇਤਾਵਨੀ ਵੀ ਦੇਣਾ ਕਿ ਜਿਵੇਂ PunjabSarkar ਪੱਬਾਂ ਭਾਰ ਹੈ ਇਹ ਚਾਈਨਾ ਡੋਰ ਦੀ ਤੋਂ ਪੰਜਾਬ ਨੂੰ ਮੁਕਤੀ ਦਿਲਾਉਣ ਲਈ, ਥੱਲੇ ਅਪ ਟੂ ਕਾਂਸਟੇਬਲ ਲੈਵਲ ਤੱਕ ਈਵਨ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ ਹੈ ਚਾਹੇ ਦੂਸਰਾ ਪ੍ਰਸ਼ਾਸਨ ਹੈ, ਉਹਨਾਂ ਨੂੰ ਪੂਰੀ ਹਦਾਇਤਾਂ ਨੇ ਕਿ ਇਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਸੋ ਉਸੇ ਲੜੀ ਦੇ ਵਿੱਚ ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਤੇ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਜਿਹੜੇ ਡਰੋਨ ਹੈ, ਹਰੇਕ ਸਬ ਡਿਵੀਜ਼ਨ ਵਿੱਚ ਡਰੋਨ ਦਿੱਤੇ ਗਏ ਨੇ ਤਾਂ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਸਰਵੇਲੈਂਸ ਰੱਖ ਕੇ ਜਿਹੜੇ ਬੰਦੇ ਡਰੋਨ ਨਾਲ ਕੋਈ ਗੁੱਡੀ ਉਡਾਉਂਦੇ ਨੇ ਜਾਂ ਕੋਈ ਵੇਚਦੇ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਸਰ, ਪਰ ਬੀਤੇ ਦਿਨੀ ਵੀ ਸਵਾਲ ਹੋਏ ਨੇ, ਪੁਲਿਸ ਲਾਈਨ ਦੇ ਵਿੱਚ ਵੀ ਗੁੱਡੀਆਂ ਉੱਡਦੀਆਂ ਨਜ਼ਰ ਆਈਆਂ ਸੀਗੀਆਂ। ਉਨੀ ਕਾਰਵਾਈ ਜੇ ਲੱਗਦਾ ਕਿ ਪੁਲਿਸ ਮੁਲਾਜ਼ਮਾਂ ਦੇ ਬੱਚੇ ਵੀ ਉਡਾਉਣਗੇ, ਉਹਨਾਂ ਦੇ ਉੱਪਰ ਵੀ ਸਖਤ ਕਾਰਵਾਈ ਹੋਊਗੀ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਸ ਚੀਜ਼ ਤੋਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਕੋਈ ਭੇਦਭਾਵ ਨਹੀਂ, ਚਾਹੇ ਪੁਲਿਸ ਹੋਵੇ, ਚਾਹੇ ਕੋਈ ਰੈਵਨਿਊ ਵਾਲਾ ਹੋਵੇ, ਚਾਹੇ ਕੋਈ ਵੀ ਹੋਵੇ, ਚਾਹੇ ਕੋਈ ਵਪਾਰੀ ਹੋਵੇ, ਜਿੰਨਾ ਮਰਜ਼ੀ ਕੋਈ ਅਮੀਰ ਹੋਵੇ, ਜਿੰਨਾ ਮਰਜ਼ੀ ਗਰੀਬ ਹੋਵੇ, ਸਾਰਿਆਂ ਦੇ ਵਾਸਤੇ ਲਾ ਇੱਕੋ ਹੀ ਹੈ ਤੇ ਇਹ ਅਸੀਂ ਬਿਲਕੁਲ ਪ੍ਰੋਪਰ ਕਾਰਵਾਈ ਕਰਾਂਗੇ।
ਸਰ, ਆਮ ਲੋਕਾਂ ਨਾਲ ਬੀਤੇ ਦਿਨੀ ਮੇਰੀ ਵੀ ਗੱਲਬਾਤ ਹੋਈ ਸੀਗੀ, ਉਹ ਪੁਲਿਸ ਨੂੰ ਕਹਿੰਦੇ ਆ, ਕਹਿੰਦੇ ਕਿ ਜਦੋਂ ਬਰਾਮਦ ਹੁੰਦੇ ਆ, ਕਹਿੰਦੇ ਪੇਟੀਆਂ ਦੀ ਪੇਟੀਆਂ ਬਰਾਮਦ ਕਰਦੇ ਰਿਹਾ ਪੁਲਿਸ ਵਾਲੇ, ਲੇਕਿਨ ਕਹਿੰਦੇ ਇੱਕ ਦਿਨ ਦੇ ਵਿੱਚ ਬਰੀ ਕਰ ਦਿੱਤਾ ਜਾਂਦਾ। ਕਹਿੰਦੇ ਕਿ ਕਿਤੋਂ ਇਹ ਵੀ ਮਾਮਲੇ ਸਾਹਮਣੇ ਆਏ ਆ, ਪੁਲਿਸ ਮੁਲਾਜ਼ਮ ਕਹਿੰਦੇ ਆਪਸ 'ਚ ਵੰਡ ਰਹੇ, ਕਈ ਸ਼ਹਿਰਾਂ 'ਚੋਂ ਤਸਵੀਰਾਂ ਸਾਹਮਣੇ ਆਈਆਂ ਨੇ। ਲੱਗਦਾ ਨਹੀਂ ਹੈ ਲੋਕੀ ਆਮ ਵੀ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ ਨੌਜਵਾਨਾਂ ਨੂੰ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਵੀ ਘੇਰੇ 'ਚ ਲਿਆ ਜਾ ਰਿਹਾ ਇਸ ਮੁੱਦੇ ਦੇ ਉੱਪਰ।
ਦੇਖੋ ਜੀ, ਲੋਗੋਂ ਕਾ ਕੰਮ ਹੈ ਕਹਿਣਾ, ਸਾਡਾ ਕੰਮ ਹੈ ਕਰਨਾ ਕੰਮ। ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਸਾਡਾ ਪਤਾ, ਸਾਨੂੰ ਸਾਡੀ ਅੰਤਰਾਤਮਾ ਦਾ ਪਤਾ ਹੈ ਕਿ ਅਸੀਂ ਕਿੱਥੇ ਗਲਤ ਹੈ, ਕਿੱਥੇ ਸਹੀ ਹੈ। ਲੇਕਿਨ ਜਿੱਥੋਂ ਤੱਕ ਡਰੋਨ ਦੀ ਗੱਲ ਹੈ ਤੇ ਨਸ਼ੇ ਦੀ ਗੱਲ ਹੈ, ਪੰਜਾਬ ਪੁਲਿਸ ਇਹਦੇ ਖਿਲਾਫ ਖੜੀ ਹੈ ਔਰ ਹਮੇਸ਼ਾ ਖੜੀ ਰਹੇਗੀ।
ਸਰ, ਹੋਇਆ ਅੱਜ ਕੋਈ ਮਿਲਿਆ ਵੈਸੇ ਡਰੋਨ ਉਡਾਇਆ, ਕੀ ਕੋਈ ਲੱਗੇ ਨੌਜਵਾਨ ਦਿਖੇ ਤੁਹਾਨੂੰ ਇੱਥੇ ਜਿਹੜੇ ਉਡਾ ਰਹੇ ਸੀ?
ਦੇਖਿਏ ਜੀ, ਇਮੀਡੀਏਟਲੀ ਅਸੀਂ ਥੱਲੇ ਜਿਹੜੀ ਹਾਲੀ ਗਰਾਊਂਡ ਦੇ ਉੱਤੇ ਪੁਲਿਸ ਪਾਰਟੀਆਂ ਉਹ ਗਈਆਂ ਰੇਡ ਕਰਨ ਵਾਸਤੇ, ਹੋ ਸਕਦਾ ਕੋਈ ਨਾ ਕੋਈ ਸਾਨੂੰ ਪ੍ਰਾਪਤੀ ਹੋ ਜਾਏ।
ਠੀਕ ਹੈ ਸਰ, ਧੰਨਵਾਦ ਜੀ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਜਿਹੜੀ ਡਰੋਨ ਦੇ ਨਾਲ ਹੁਣ ਕਾਰਵਾਈ ਹੋ ਰਹੀ ਹੈ ਚਾਈਨਾ ਡੋਰ ਨਾਲ ਗੁੱਡੀ ਉਡਾਉਣ ਵਾਲੇ ਨੌਜਵਾਨਾਂ ਦੇ ਉੱਪਰ। ਸੋ ਲਗਾਤਾਰ ਜਿਹੜਾ ਪੰਜਾਬ ਪੁਲਿਸ ਵੱਲੋਂ ਸੁਨੇਹਾ ਦਿੱਤਾ ਜਾ ਰਿਹਾ ਹੈ, ਸੁਚੇਤ ਵੀ ਕੀਤਾ ਜਾ ਰਿਹਾ ਆਮ ਲੋਕਾਂ ਨੂੰ ਕਿ ਇਸ ਤਰੀਕੇ ਨਾਲ ਜਿਹੜਾ ਨਾ ਉਡਾਇਆ ਜਾਵੇ ਡਰੋਨ ਦੇ ਨਾਲ, ਉਹਨਾਂ ਨੂੰ ਜ਼ਰੂਰ ਕਾਰਵਾਈ ਕਰਨੀ ਪੈ ਰਹੀ ਹੈ, ਲੇਕਿਨ ਚਾਈਨਾ ਡੋਰ ਜਿਹੜੀ ਖੂਨੀ ਡੋਰ ਹੈ, ਜੇਕਰ ਇਸ ਤਰੀਕੇ ਨਾਲ ਚਾਈਨਾ ਡੋਰ ਨਾਲ ਗੁੱਡੀ ਉਡਾਈ ਜਾਏਗੀ ਤੇ ਆਮ ਜਿਹੜੇ ਲੋਕ ਨੇ, ਜਿਹੜੇ ਆਵਾਜਾਈ ਕਰਦੇ ਨੇ, ਉਹਨਾਂ ਦੀ ਜਾਨ ਦੇ ਉੱਪਰ ਸਵਾਲ ਖੜੇ ਹੁੰਦੇ ਨੇ, ਕਿਉਂਕਿ ਘਰਾਂ ਦੇ ਘਰ ਉੱਜੜ ਜਾਂਦੇ ਨੇ। ਇਹ ਕੁਛ ਚੰਦ ਪਲਾਂ ਦੀ ਖੁਸ਼ੀ ਜਿਹੜੀ ਹੈ ਕਿਸੇ ਦੀ ਘਰ ਦਾ ਮਾਤਮ ਵੀ ਬਣ ਸਕਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹਜੇ ਵੀ ਡਰੋਨ ਦੇ ਨਾਲ ਕਾਰਵਾਈ ਚੱਲ ਰਹੀ ਹੈ, ਡਰੋਨ ਉਡਾਇਆ ਜਾ ਰਿਹਾ, ਨਾਲ ਦੇ ਨਾਲ ਟਰੇਸ ਕੀਤਾ ਜਾ ਰਿਹਾ, ਟਰੈਕ ਕੀਤਾ ਜਾ ਰਿਹਾ। ਜਿਹੜੇ ਵੀ ਲੋਕ ਗੁੱਡੀ ਉਡਾਉਂਦੇ ਨੇ ਚਾਈਨਾ ਡੋਰ ਦੇ ਨਾਲ, ਉਹਨਾਂ ਦੇ ਉੱਪਰ ਕਾਰਵਾਈ ਹੋਏਗੀ, ਰੇਡ ਪਾਈ ਜਾਏਗੀ। ਜੁਰਮਾਨੇ ਨਿਰਧਾਰਤ ਕੀਤੇ ਗਏ ਨੇ ਸਰਕਾਰ ਵੱਲੋਂ। ਦੁਕਾਨਦਾਰਾਂ ਨੂੰ ਵੀ ਲਗਾਤਾਰ ਇਹੀ ਸੁਨੇਹਾ ਦਿੱਤਾ ਜਾ ਰਿਹਾ ਕਿ ਚਾਈਨਾ ਡੋਰ ਜਿਹੜੀ ਨਾ ਵੇਚੀ ਜਾਵੇ, ਲੇਕਿਨ ਆਮ ਲੋਕਾਂ ਨੂੰ ਵੀ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਤੁਹਾਡੀ ਰੱਖਿਆ ਲਈ ਹੈ, ਤੁਹਾਡੀ ਸੁਰੱਖਿਆ ਲਈ ਹੈ, ਤੁਹਾਡੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਇਸੇ ਲਈ ਜਿਹੜੇ ਇਸ ਤਰੀਕੇ ਦੇ ਉਪਰਾਲੇ ਕੀਤੇ ਜਾ ਰਹੇ ਨੇ। ਤੁਸੀਂ ਜ਼ਰੂਰ ਸੁਚੇਤ ਹੋਵੋ, ਕਿਤੇ ਇਹ ਨਾ ਹੋਵੇ ਜਿਹੜੀ ਖੁਸ਼ੀ ਹੈ ਸਿਰਫ ਇੱਕ ਦੋ ਦਿਨਾਂ ਦੀ, ਇਹ ਕਿਸੇ ਦਾ ਘਰ ਉਜਾੜ ਕੇ ਰੱਖ ਦੇਵੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।